ਦੇਖ ਸਕਦੇ ਹੋ ਕਿੱਦਾਂ ਕਾਹਲੀ ਮੱਚੀ ਹੋਈ ਹੈ ਲੋਕਾਂ ਨੂੰ, ਜੇ ਹੁਣ ਕੋਈ ਹਾਦਸਾ ਵਾਪਰ ਜੇ ਬੱਸ ਚੜ੍ਹਦੇ ਹੋਏ। ਜਿਵੇਂ ਤੁਸੀਂ ਦੇਖ ਸਕਦੇ, ਦੇਖੋ ਕਿਵੇਂ ਭੱਜ ਕੇ ਪਹਿਲਾਂ ਹੀ, ਹਲੇ ਕਾਊਂਟਰ ਤੇ ਲੱਗੀ ਵੀ ਨਹੀਂ ਬੱਸ, ਫੇਰ ਵੀ।
ਹਾਦਸਾ ਹੋ ਜਾਵੇ, ਠੀਕ ਹੈ, ਉਹਦਾ ਕੌਣ ਜ਼ਿੰਮੇਵਾਰ ਹੈ? ਕੱਲ੍ਹ ਨੂੰ ਮੰਨ ਲਓ ਮਾਮਲਾ ਕੋਰਟ 'ਚ ਜਾਂਦਾ, ਰੱਬ ਨਾ ਕਰੇ ਕੋਈ ਇਦਾਂ ਦੀ ਗੱਲਬਾਤ ਹੋਵੇ, ਕੋਰਟ 'ਚ ਜਾਂਦਾ, ਉੱਥੇ ਜੱਜ ਸਾਹਿਬ ਪੁੱਛਣਗੇ ਕਿੰਨੀ ਪਾਸ ਹੈ 52 ਸੀਟਰ ਦੀ ਤੇ ਕਿੰਨੀਆਂ ਸਵਾਰੀਆਂ ਸੀ, ਉੱਥੇ ਕੀ ਜਵਾਬ ਦੇਵਾਂਗੇ ਵੀ 100 ਸਵਾਰੀ ਸੀ ਜੀ, 80 ਸਵਾਰੀ ਸੀ। ਜਦ ਪਾਸਿੰਗ 52 ਦੀ ਹੈ, ਤੂੰ ਚੜਾਈਆਂ ਕਿਉਂ? ਉੱਥੇ ਕੌਣ ਹੁਣ ਸਰਕਾਰ ਜਾ ਕੇ ਜਵਾਬ ਦੇਗੀ ਡਰਾਈਵਰ ਦੇ ਕਿ ਜਾ ਕੇ ਸਵਾਰੀਆਂ ਜਵਾਬ ਦੇਣਗੀਆਂ?
ਕਿੰਨੀ ਸਵਾਰੀਆਂ ਆਪਾਂ ਬਿਠਾ ਸਕਦੇ ਆ ਬੱਸ ਦੇ ਵਿੱਚ?
42 ਸੀਟਰ ਆ 42, 48 48, 28 28, 52 52। ਮੈਂ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਤੁਹਾਡਾ ਤਾਂ ਹਰਾ ਪੈਨ ਹੀ ਗਵਾਚ ਗਿਆ। ਹੁਣ ਸਾਡੀ ਗੱਡੀ 'ਚ 52 ਸਵਾਰੀਆਂ ਨੇ ਤੇ ਪ੍ਰਾਈਵੇਟ ਵਾਲੇ ਵੀਰ ਭਰਾ ਨੇ ਜਿਹੜੇ 160 60 ਧੱਕੀ ਜਾਂਦੇ ਆ। ਲੋਕ ਸਾਡੇ ਨਾਲ ਤਾਂ ਆ ਕੇ ਚੌਧਰਦਾਰੀ ਕਰਦੇ ਆ, ਸਰਕਾਰੀ ਬੱਸ ਆ, ਤੁਹਾਡੇ ਕਿਹੜਾ ਪਿਓ ਦੀ ਆ, ਸਾਨੂੰ ਚੜਾਓ ਵੱਧ। ਤੁਹਾਡੇ ਤਾਂ ਪਿਓ ਦਾ ਮੋਟਰਸਾਈਕਲ ਆ, ਤਿੰਨ ਬੰਦੇ ਬਹਿ ਕੇ ਲੰਘੋ ਟ੍ਰੈਫਿਕ ਵਾਲਿਆਂ ਦੇ ਕੋਲੋਂ, ਚਲਾਨ ਹੁੰਦਾ ਨਾ। ਪੰਜਾਬ ਰੋਡਵੇਜ਼ PRTC ਦੇ 27 ਡਿਪੂ ਨੇ, 27 ਡਿਪੂਆਂ ਨੂੰ ਜੇ 800 ਗੱਡੀ ਮਿਲਦੀ ਆ ਤਾਂ ਘੱਟੋ ਘੱਟ ਇੱਕ ਗੱਡੀ ਪਿੱਛੇ 7 ਬੰਦਿਆਂ ਨੂੰ ਨੌਕਰੀ ਮਿਲਦੀ ਆ। ਲੋਕ ਸਾਨੂੰ ਮਾੜਾ ਕਹਿ ਰਹੇ ਨੇ ਨਾ, ਅਸੀਂ ਬਹੁਤ ਜਿਹੜੇ ਵਿਹਲੇ ਲੋਕ ਫਿਰਦੇ ਨੇ ਉਹਨਾਂ ਦਾ ਰੁਜ਼ਗਾਰ ਉਤਪੰਨ ਕਰਦੇ ਪਏ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਬੱਸ ਸਟੈਂਡ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਮੰਤਰੀ Laljit Singh Bhullar ਵੱਲੋਂ ਇੱਕ ਬੱਸ ਦਾ ਚਲਾਨ ਕੀਤਾ ਗਿਆ ਸੀ। ਹਾਲਾਂਕਿ ਮੰਤਰੀ ਸਾਹਿਬ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਸੀ ਵੀ ਉਸ ਬੱਸ ਦੇ ਵਿੱਚ 150 ਸਵਾਰੀਆਂ ਸੀਗੀਆਂ, ਕੋਈ ਅਣਹੋਣੀ ਹੋ ਸਕਦੀ ਸੀ, ਕੋਈ ਹਾਦਸਾ ਵਾਪਰ ਸਕਦਾ ਸੀਗਾ, ਜਿਹਦੇ ਚੱਲਦੇ ਮੈਂ ਉਹ ਚਲਾਨ ਕੀਤਾ ਸੀ। ਤੇ ਉਸ ਤੋਂ ਬਾਅਦ ਜੋ ਬੱਸ ਦੇ ਮੁਲਾਜ਼ਮ ਨੇ, ਸਰਕਾਰੀ ਬੱਸਾਂ ਦੇ, PRTC ਦੇ ਜਾਂ ਸਾਰੀਆਂ ਬੱਸਾਂ ਦੇ ਮੁਲਾਜ਼ਮਾਂ ਨੇ ਇੱਕ ਏਕਾ ਕੀਤਾ ਸੀ ਤਾਂ ਕਿਹਾ ਸੀ 52 ਸਵਾਰੀਆਂ ਤੋਂ ਉੱਤੇ ਅਸੀਂ ਸਵਾਰੀਆਂ ਨਹੀਂ ਚੜਾਵਾਂਗੇ, ਤੇ ਜਿਹਦੇ ਚੱਲਦੇ ਸਵਾਰੀ ਨੂੰ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਹਦੇ ਚੱਲਦੇ ਬੱਸ ਸਟੈਂਡ ਤੇ ਅਸੀਂ ਗੱਲਬਾਤ ਕਰਾਂਗੇ। ਆਹ ਤੁਸੀਂ ਦੇਖ ਸਕਦੇ ਹੋ PRTC ਬੱਸਾਂ ਦਾ ਹਾਲ। ਵੀਰ ਜੀ ਨਾਲ ਗੱਲ ਕਰਾਂਗੇ। ਵੀਰ ਜੀ, ਹੁਣ ਤਾਂ ਸਵਾਰੀ ਵੀ ਘੱਟ ਚੜਾਉਂਦੇ, ਫਿਰ ਵੀ ਧੱਕਾ ਲਾਉਣ ਦੀ ਨੌਬਤ ਆ ਗਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਹੀਂ ਵੀਰ ਜੀ, ਇਹ ਤਾਂ ਪਤਾ ਕਿ ਮਕੈਨੀਕਲ ਪ੍ਰੋਬਲਮ ਆਉਂਦੀ ਰਹਿੰਦੀ, ਜਿਹੜੀ ਚੀਜ਼ ਚੱਲਣੀ ਆ ਉਹ 'ਚ ਪ੍ਰੋਬਲਮ ਵੀ ਆਉਣੀ ਆ। ਹਾਂ, ਉਹਦਾ ਕੋਈ ਦਿੱਕਤ ਨਹੀਂ, ਮਾੜਾ ਮੋਟਾ ਤਾਂ ਚੱਲਦਾ ਹੀ ਆ, ਹੈਲਪ ਤਾਂ ਅਸੀਂ ਹੀ ਕਰਨੀ ਆ।
ਸੋ ਨਾਲ ਹੀ ਗੱਲ ਕਰਦੇ 52 ਸੀਟਾਂ ਦੇ ਉੱਤੇ ਕਹਿੰਦੇ 52 ਸਵਾਰੀਆਂ ਹੀ ਬੈਠਣਗੀਆਂ, ਵੀ ਵੱਧ ਸਵਾਰੀ ਨਹੀਂ ਚੜਾਉਣੀ ਹੈਗੀ।
ਹਾਂਜੀ ਹਾਂਜੀ
ਤੇ ਹੁਣ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਵੀ ਝੱਲਣਾ ਪੈਂਦਾ, ਕੋਈ ਹੱਲ, ਕੋਈ ਰਾਹਤ?
ਵੀਰ ਜੀ, ਗੱਲ ਪਤਾ ਕੀ ਹੈ, ਕੋਈ ਵੀ ਜਦੋਂ ਸਹੂਲਤ ਮਿਲਦੀ ਹੈ ਨਾ, ਜਿਹੜੇ ਬੰਦੇ ਨੇ ਕਦੇ ਦੇਸੀ ਘਿਓ ਨਹੀਂ ਨਾ ਖਾਧਾ, ਨਵਾਂ ਨਵਾਂ ਖਾਣ ਲੱਗੇ ਤੰਗ ਕਰਦਾ। ਇਹ ਮਾੜੀ ਨਹੀਂ ਹੈਗੀ, ਇਹ ਜੋ ਰੂਲ ਹੈ ਨਾ ਬਹੁਤ ਵਧੀਆ ਹੈ। ਸਭ ਤੋਂ ਵੱਡਾ ਬੈਨੀਫਿਟ ਇਹ ਹੈ, ਮੰਨ ਲਓ ਕੋਈ ਗੱਡੀ ਆ, ਉਹ 'ਚ 52 ਸਵਾਰੀਆਂ ਨੇ, ਉਹਦੀਆਂ ਬ੍ਰੇਕਾਂ ਘੱਟ ਵੀ ਨੇ ਨਾ, ਕਿਤੇ ਐਮਰਜੈਂਸੀ ਬ੍ਰੇਕ ਪੈ ਗਈ ਰੁਕ ਜੂਗੀ। ਹੁਣ ਜਦੋਂ 150 ਸਵਾਰੀ ਹੈ ਨਾ ਬੱਸ 'ਚ, ਬੱਸ ਨਹੀਂ ਰੁਕਦੀ, ਉਹ 'ਚ ਡਰਾਈਵਰ ਮਾਰਿਆ ਜਾਂਦਾ, ਅੱਗੇ ਵਾਲਾ ਵੀ ਮਾਰਿਆ ਗਿਆ, ਪਿਛਲਾ ਵੀ ਮਾਰਿਆ ਗਿਆ। ਇਹ ਹੌਲੀ ਹੌਲੀ ਪਤਾ ਕਿ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਬੱਸਾਂ ਪਾਓ, ਬੱਸਾਂ ਵੱਧ ਗਈਆਂ ਤਾਂ ਇਹ 2-4 ਦਿਨ ਦੇ ਵਿੱਚ ਸਾਰਾ ਕੰਪਲੀਟ ਹੋ ਜਾਣਾ। ਬਾਕੀ ਹੁਣ ਸਿਆਲ ਆ, ਲੋਕ ਮੋਟਰਸਾਈਕਲ ਤੇ ਸਫ਼ਰ ਨਹੀਂ ਕਰਦੇ, ਤਾਂ ਉਹਦੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਉਹ ਆ, ਹੋਰ ਕੋਈ ਐਡਾ ਉਹ ਨਹੀਂਗਾ। ਇਹ ਤਾਂ ਲੋਕਾਂ ਨੇ ਐਵੇਂ ਵੀ ਬਦਨਾਮ ਕਰਨਾ ਕਿਸੇ ਨੂੰ, ਆਪਾਂ ਉਹ ਕੰਮ ਕਰਦੇ ਨਹੀਂ।
ਸੋ ਆਪਾਂ ਅਸਲ ਗੱਲ ਕਰੀਏ, ਕਿੰਨੀ ਸਵਾਰੀਆਂ ਆਪਾਂ ਬਿਠਾ ਸਕਦੇ ਹਾਂ ਬੱਸ ਦੇ ਵਿੱਚ ਜੀ?
ਵੀਰ ਜੀ, ਜਿੰਨੀਆਂ ਸੀਟਾਂ ਨੇ, ਸੀਟਡ ਗੱਡੀ ਦਾ ਸਾਨੂੰ ਆਰਡਰ ਨੇ ਵੀ 42 ਸੀਟਰ ਆ 42, 48 48, 28 28, 52 52। ਬਾਕੀ ਸਾਡੀ ਸਭ ਤੋਂ ਪਹਿਲੀ ਮੰਗ ਇਹੀ ਆ ਸਰਕਾਰ ਨੂੰ, ਚਲੋ ਕੱਚੇ ਪੱਕੇ ਦਾ ਜੋ ਹੈਗਾ ਉਹ ਲਾਰੇ ਲਾਏ ਸੀਗੇ, ਉਹ ਮੈਂ ਤਾਂ ਕੌੜਾ ਸੱਚ ਆ। ਮੈਂ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਤੁਹਾਡਾ ਤਾਂ ਹਰਾ ਪੈਨ ਹੀ ਗਵਾਚ ਗਿਆ, ਸਾਨੂੰ ਹਰਾ ਪੈਨ ਨਹੀਂ ਲੱਭਦਾ ਭਾਈ, ਜਿਹਨੇ ਸਾਨੂੰ PC number ਦੇਣੇ ਸੀ, ਸਾਡੀਆਂ ਤਨਖਾਹਾਂ ਵਧਾਉਣੀਆਂ ਸੀ, ਜਿੱਥੇ ਸੀਗੇ ਉੱਥੇ ਹੀ ਖੜ੍ਹੇ ਆ, ਕੋਈ 5 ਰੁਪਈਏ ਨਹੀਂ ਵਧੇ ਹੈਗੇ। ਗੱਲਾਂ ਨਾਲ ਕੁਝ ਨਹੀਂ ਹੁੰਦਾ, ਗੱਲਾਂ ਦੇ ਕੜਾਹ ਨਾਲ ਦੁਨੀਆ ਨਹੀਂ ਚੱਲਦੀ। ਇਹ ਤਾਂ ਹੁਣ ਅੱਗੇ ਇਲੈਕਸ਼ਨ ਆਉਣੇ ਆ, ਉਹ ਰਿਜ਼ਲਟ ਇਹਨਾਂ ਨੂੰ ਆਪੇ ਹੀ ਪਤਾ ਲੱਗ ਜਾਣਾ। ਬਾਕੀ ਵੀਰ ਜੀ, ਇਹ ਕਾਨੂੰਨ ਨਾ ਸਭ ਵਾਸਤੇ ਲਾਗੂ ਹੋਣੇ ਚਾਹੀਦੇ ਆ। ਹੁਣ ਸਾਡੀ ਗੱਡੀ 'ਚ 52 ਸਵਾਰੀਆਂ ਨੇ ਤੇ ਪ੍ਰਾਈਵੇਟ ਵਾਲੇ ਵੀਰ ਭਰਾ ਨੇ ਜਿਹੜੇ 160 60 ਧੱਕੀ ਜਾਂਦੇ ਆ, ਉਹਦੇ ਵਿੱਚ ਸਾਨੂੰ ਨੁਕਸਾਨ ਆ, ਠੀਕ ਹੈ ਨਾ। ਕਾਨੂੰਨ ਸਭ ਵਾਸਤੇ ਲਾਗੂ ਕਰੋ ਤੁਸੀਂ। ਇੱਕ ਛੋਟੀ ਜਿਹੀ ਗੱਲ ਆ ਵੀਰ ਜੀ, ਇਹ ਕਹਿੰਦੇ ਸਰਕਾਰੀ ਲੋਕ ਸਾਡੇ ਨਾਲ ਤਾਂ ਆ ਕੇ ਚੌਧਰਦਾਰੀ ਕਰਦੇ ਆ, ਸਰਕਾਰੀ ਬੱਸ ਆ, ਤੁਹਾਡੇ ਕਿਹੜਾ ਪਿਓ ਦੀ ਆ, ਸਾਨੂੰ ਚੜਾਓ ਵੱਧ। ਜੇ ਸਾਡੇ ਪਿਓ ਦੀ ਨਹੀਂ, ਤੁਹਾਡੇ ਤਾਂ ਪਿਓ ਦਾ ਮੋਟਰਸਾਈਕਲ ਆ, ਤਿੰਨ ਬੰਦੇ ਬਹਿ ਕੇ ਲੰਘੋ ਟ੍ਰੈਫਿਕ ਵਾਲਿਆਂ ਦੇ ਕੋਲੋਂ, ਚਲਾਨ ਹੁੰਦਾ ਨਾ। ਵੀਰ ਜੀ, ਇਹਦਾ ਬਹੁਤ ਜ਼ਿਆਦਾ ਫਾਇਦਾ ਹੈ। ਕਈ ਵਾਰ ਕੀ ਹੁੰਦਾ, 100 ਕੋਈ ਸਿਸਟਮ ਮਕੈਨੀਕਲ ਪ੍ਰੋਬਲਮ ਆ ਜੇ, ਤਾਂ ਜਦੋਂ ਵਜਨ ਘੱਟ ਹੋਊਗਾ ਤਾਂ ਡਰਾਈਵਰ ਗੱਡੀ ਕੰਟਰੋਲ ਕਰ ਲੂਗਾ। ਜਦੋਂ ਓਵਰਲੋਡ ਗੱਡੀ ਹੈ ਨਾ, ਤਾਂ ਕਦੇ ਨਹੀਂ ਕੰਟਰੋਲ ਹੁੰਦੀ, ਐਕਸੀਡੈਂਟ ਸਭ ਤੋਂ ਵੱਡਾ ਹਾਦਸਿਆਂ ਦਾ ਕਾਰਨ ਹੈਗਾ ਓਵਰਲੋਡ ਸਵਾਰੀ। ਦੂਜਾ ਨੰਬਰ, ਜੇ ਹੁਣ ਗੱਡੀ ਵਿੱਚ 150 ਸਵਾਰੀ ਆ, ਤਾਂ ਉਹ ਜਦੋਂ ਅੱਡੇ 'ਤੇ ਰੁਕੂਗੀ, ਉੱਥੋਂ ਸਵਾਰੀ ਉਤਰਦਿਆਂ ਚੜ੍ਹਦਿਆਂ 5 ਮਿੰਟ ਵੇਸਟ ਹੋਣਗੇ। ਜਿਹੜੀ ਗੱਡੀ ਬਠਿੰਡੇ ਤੋਂ ਚੱਲ ਕੇ ਆਈ ਆ, ਜੇ ਉਹਨੇ ਮੋਟੇ-ਮੋਟੇ 10 ਅੱਡੇ ਕਰਤੇ, ਉਹਦੇ 50 ਮਿੰਟ ਵੇਸਟ ਹੋ ਗਏ, ਠੀਕ ਹੈ। ਜੇ ਉਹਦੇ ਕੋਲ ਸਿੱਧੀ ਸੀਟਡ ਆ, ਉਹ 75 ਦੀ ਸਪੀਡ 'ਤੇ ਚੱਲੂਗਾ। ਜਿਹੜੇ ਬੰਦੇ ਦੇ 50 ਮਿੰਟ ਰਾਹ ਦੇ ਵਿੱਚ ਵੇਸਟ ਹੋ ਗਏ ਨੇ, ਉਹਨੇ ਅੱਗੋਂ ਮੁੜਨਾ ਵੀ ਆ, ਟਾਈਮ ਵੀ ਚੱਕਣਾ। ਹੁਣ ਪ੍ਰਾਈਵੇਟਾਂ ਦੇ ਵਿੱਚ ਮੰਨ ਲਓ ਟਾਈਮ ਭਿੜਦਾ ਕਿਤੇ, ਫਿਰ ਉਹ ਕੀ ਕਰੂਗਾ? ਗੱਡੀ 70 ਤੇ ਥੋੜ੍ਹੀ ਚਲਾਊਗਾ। ਲੋਕ ਕਹਿੰਦੇ ਨੇ PRTC ਵਾਲੇ ਗੱਡੀਆਂ ਬਹੁਤ ਭਜਾਉਂਦੇ ਨੇ। ਵੀਰ ਜੀ, ਮਜਬੂਰੀ ਆ। ਜੇ ਟਾਈਮ ਮਿਸ ਹੁੰਦਾ ਤਾਂ ਡਰਾਈਵਰ ਮਰਦਾ, ਐਕਸੀਡੈਂਟ ਹੁੰਦਾ ਤਾਂ ਡਰਾਈਵਰ ਮਰਦਾ, ਸਵਾਰੀ ਨਹੀਂ ਚੜਾਉਂਦਾ ਤਾਂ ਡਰਾਈਵਰ ਮਾੜਾ, ਸਵਾਰੀ ਚੜਾਉਂਦਾ ਡਰਾਈਵਰ ਤਾਂ। ਦੱਸੋ ਅਸੀਂ ਕਰੀਏ ਕੀ?
ਸੋ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਪ੍ਰਾਈਵੇਟ ਬੱਸਾਂ ਵਾਲੇ ਵੱਧ ਸਵਾਰੀਆਂ ਚੜਾ ਰਹੇ ਨੇ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਵੇਂ ਤੁਸੀਂ 52 ਸਵਾਰੀਆਂ ਦਾ ਰੂਲ ਕੀਤਾ ਹੈ, PRTC ਨੂੰ ਕਾਫੀ ਘਾਟਾ ਪੈ ਰਿਹਾ ਤੇ ਦੂਜੇ ਪਾਸੇ ਹੋਰ ਬੈਨੀਫਿਟ ਵੱਧ ਲੈ ਰਹੇ ਨੇ ਪ੍ਰਾਈਵੇਟ ਬੱਸਾਂ ਵਾਲੇ?
ਹਾਂਜੀ, ਉਹ ਤਾਂ ਵੀਰੇ ਹੁਣ ਪਤਾ ਕੀ ਆ, ਦੇਖੋ ਸਾਨੂੰ ਉਹਦੇ ਬਾਰੇ ਐਡਾ ਕੋਈ ਗਿਆਨ ਨਹੀਂਗਾ। ਮੈਂ ਤਾਂ ਇਹੀ ਕਹਾਂਗਾ ਵੀ ਸ਼ਾਇਦ ਕੋਈ ਰਲੀ ਮਿਲੀ ਭੁਗਤ ਨਾ ਹੋਵੇ। ਪੰਜਾਬੀ ਭਾਸ਼ਾ ਸਿੱਧੀ ਜੀ ਗੱਲ ਆ। ਸਾਡੇ ਤੋਂ ਹੀ 52 ਤੇ ਦੂਜੇ ਪਾਸੇ ਖਾਤਾ ਖੋਲਤਾ। ਹੁਣ ਤਾਂ ਦੋ ਬੰਦੇ ਇੱਕੋ ਹੀ ਕੰਮ ਕਰਦੇ ਨੇ, ਇੱਕ ਨੂੰ 7000 ਤਨਖਾਹ, ਇੱਕ ਨੂੰ 70,000, ਫਰਕ ਤਾਂ ਹੈ ਨਾ, ਕੁਛ ਕੁਛ ਤਾਂ ਫਰਕ ਹੁੰਦਾ ਨਾ। ਇਹ ਹੁਣ ਜਿੱਦਾਂ ਮਰਜ਼ੀ ਸਮਝ ਲਓ, ਤੁਸੀਂ ਵੀ ਸਿਆਣੇ ਹੋ, ਮੇਰੇ ਤੋਂ ਵੱਧ ਪੜ੍ਹੇ ਲਿਖੇ ਹੋ, ਮੈਂ ਤਾਂ ਤੁਹਾਨੂੰ ਹੁਣ ਕੀ ਸਿਖਾਵਾਂ ਗੱਲਾਂ। ਵੀਰ ਜੀ, ਗੱਲ ਇਹ ਵੀ ਸਭ ਕੁਝ ਗੋਲ ਹੈ,
ਸੋ ਇੱਕ ਗੱਲ ਚਲੋ ਮੰਨ ਲੈਣੇ, ਜੇ ਮੰਗਾਂ ਮੰਨ ਲੈਂਦੀ ਹੈ ਸਰਕਾਰ, ਫਿਰ ਵੱਧ ਸਵਾਰੀ ਚੜ੍ਹਾਈ ਸ਼ੁਰੂ ਕਰ ਦੋਗੇ ਕਿ ਇਹੀ ਰੂਲ ਰਹੂਗਾ 52 ਜੀ?
ਹਾਂ, ਨਹੀਂ ਜੀ ਨਹੀਂ, ਉਹ ਨਹੀਂ, ਇਹ ਥੋੜੀ ਸੀ। ਇੱਕ ਗੱਲ ਸੁਣੋ, ਮੰਨ ਲਓ ਸਾਡੀ 5000 ਸੈਲਰੀ ਵਧਾਤੀ, ਸਾਲ ਦਾ 12 5 60,000, 10 ਸਾਲ ਦੇ ਵਿੱਚ ਜਾ ਕੇ 6 ਲੱਖ ਬਣੂਗਾ, 20 ਸਾਲਾਂ 'ਚ 12 ਲੱਖ, ਤੇ 12 ਸਾਲਾਂ 'ਚ ਇੱਕ ਵੀ ਬੰਦਾ ਐਕਸੀਡੈਂਟ ਹੋ ਗਿਆ ਓਵਰ ਸਵਾਰੀ ਨਾਲ, ਉਹ ਤਾਂ 10 ਸਾਲ ਜੇਲ੍ਹ 'ਚ, 7 ਲੱਖ ਜੁਰਮਾਨਾ, ਉਹ ਤਾਂ ਵੜ ਗਏ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਵੀ ਕੋਈ ਨਹੀਂ, ਜਿੱਥੇ ਇੰਨਾ ਟਾਈਮ ਲੰਘ ਗਿਆ, ਕੋਈ 2 ਮਹੀਨੇ 4 ਮਹੀਨੇ ਲੱਗਦੇ ਆ ਤਨਖਾਹਾਂ ਵਧਾਉਣ ਨੂੰ, ਕੋਈ ਨਹੀਂ, 2-4 ਮਹੀਨੇ ਅਸੀਂ ਕੱਟ ਲਾਂਗੇ। ਜਿੱਥੇ ਪਹਿਲਾਂ ਥੋੜੀ ਖਾਂਦੇ ਸੀ, ਹੁਣ ਵੀ। ਸਭ ਤੋਂ ਪਹਿਲਾਂ ਸਾਨੂੰ ਬੱਸਾਂ ਦਿਓ। ਇੱਕ ਸਭ ਤੋਂ ਵੱਡੀ ਗੱਲ ਆ, ਪੰਜਾਬ ਰੋਡਵੇਜ਼ PRTC ਦੇ 27 ਡਿਪੂ ਨੇ, 27 ਡਿਪੂਆਂ ਨੂੰ ਜੇ 800 ਗੱਡੀ ਮਿਲਦੀ ਆ ਤਾਂ ਘੱਟੋ ਘੱਟ ਇੱਕ ਗੱਡੀ ਪਿੱਛੇ 7 ਬੰਦਿਆਂ ਨੂੰ ਨੌਕਰੀ ਮਿਲਦੀ ਆ। ਲੋਕ ਸਾਨੂੰ ਮਾੜਾ ਕਹਿ ਰਹੇ ਨੇ ਨਾ, ਅਸੀਂ ਬਹੁਤ ਜਿਹੜੇ ਵਿਹਲੇ ਲੋਕ ਫਿਰਦੇ ਨੇ ਉਹਨਾਂ ਦਾ ਰੁਜ਼ਗਾਰ ਉਤਪੰਨ ਕਰਦੇ ਪਏ ਆ। ਅਸੀਂ ਖੁਦ ਮਾੜੇ ਪੈ ਕੇ ਕਿਸੇ ਦਾ ਰੁਜ਼ਗਾਰ ਦਾ ਹੀਲਾ ਕਰ ਰਹੇ ਆ। ਵਰਕਸ਼ਾਪ 'ਚ ਸਟਾਫ ਵਧੂਗਾ, ਡਰਾਈਵਰ ਵਧਣਗੇ, ਕੰਡਕਟਰ ਵਧਣਗੇ। ਹਾਂਜੀ।
ਨਾਲ ਹੀ ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲਬਾਤ ਹੋਈ ਹੈ, ਪਰ ਮੰਤਰੀ ਨਾਲ ਜਾਂ ਸੀਐਮ ਮਾਨ ਤਾਂ ਅਪਰੋਚ ਕੀਤੀ ਹੈ ਵੀ ਇਸ ਨੂੰ ਸਮੱਸਿਆਵਾਂ ਆ ਰਹੀਆਂ ਨੇ ਜੀ?
ਮਹਾਰਾਜ, ਸੀਐਮ ਮਾਨ ਸਾਹਿਬ ਤਾਂ ਪਹਿਲਾਂ ਹੀ ਮਿਲਦੇ ਹੁੰਦੇ ਸੀ। ਮੈਂ ਪਤਾ ਨਹੀਂ ਕਿੰਨੀਆਂ ਕੀ ਈਮੇਲਾਂ ਪਾਈਆਂ ਨੇ, ਪਤਾ ਨਹੀਂ ਉਹ ਦਿਸਦੀਆਂ ਨਹੀਂ ਉਹਨਾਂ ਨੂੰ ਜਾਂ ਕੁਛ ਹਾਈਡ ਵਗੈਰਾ ਕੁਛ ਹੋ ਜਾਂਦਾ। ਚਲੋ ਠੀਕ ਹੈ ਵੀਰੇ, ਧੰਨਵਾਦ, ਮੇਰਾ ਟਾਈਮ ਹੋ ਰਿਹਾ। ਠੀਕ ਹੈ ਸਰ, ਓਕੇ।
ਸੋ ਹੋਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਬੱਸਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ, ਮੈਂ ਦਿਖਾਊਂਗਾ ਕੈਮਰਾਮੈਨ ਨੂੰ, 52 ਸਵਾਰੀਆਂ ਤੋਂ ਉੱਪਰ ਕਹਿੰਦੇ ਸਵਾਰੀਆਂ ਨਹੀਂ ਬੈਠਣਗੀਆਂ। ਸੋ ਦੇਖ ਸਕਦੇ ਹੋ ਤੁਸੀਂ, ਸਟਾਪੇਜ ਉੱਤੇ ਬੱਸ ਲੱਗ ਚੁੱਕੀ ਹੈ, ਆਪਣੇ ਖੜ੍ਹਨ ਨੂੰ ਤਿਆਰ ਆ ਬੱਸ, ਸਵਾਰੀਆਂ ਚੜਨ ਲੱਗੀਆਂ ਨੇ। 52 ਸਵਾਰੀਆਂ ਦੇ ਉੱਤੇ ਸਵਾਰੀ ਨਹੀਂ ਬੈਠੇਗੀ। ਗੱਲਬਾਤ ਕਰਾਂਗੇ ਜੋ ਸਵਾਰੀ ਹੈਗੀ ਰਾਜਪੁਰਾ ਪਾਤੜਾਂ, ਰਾਏਪੁਰਾ ਜਾਣ ਲਈ ਤਿਆਰ ਆ ਬੱਸ। ਦੇਖ ਸਕਦੇ ਹੋ ਸਵਾਰੀਆਂ ਚੜ੍ਹ ਗਈਆਂ ਨੇ, 52 ਸੀਟਾਂ ਦੇ ਉੱਤੇ ਸਵਾਰੀਆਂ ਨਹੀਂ ਬੈਠਣਗੀਆਂ। ਹੁਣ ਵੇਖਾਂਗੇ ਵੀ ਕੰਡਕਟਰ ਕੀ ਕਹਿੰਦਾ ਜਾਂ ਲੋਕ ਕੀ ਕਹਿੰਦੇ ਜਿਨ੍ਹਾਂ ਨੂੰ ਸੀਟ ਨਹੀਂ ਮਿਲਦੀ। ਦੇਖ ਸਕਦੇ ਹੋ ਤੁਸੀਂ, 52 ਸਵਾਰੀਆਂ ਦਾ ਰੂਲ ਕੀਤਾ ਗਿਆ ਹੈ ਅਧਿਕਾਰੀਆਂ ਵੱਲੋਂ ਹੀ ਬੱਸਾਂ ਵੱਧ ਤੋਂ ਵੱਧ ਪਾਈਆਂ ਜਾਣ ਜਾਂ ਜੋ ਸਾਡੀ ਸਮੱਸਿਆ ਉਹ ਹੱਲ ਦਾ ਹੱਲ ਹੋ ਸਕੇ। ਸੋ ਦੇਖ ਸਕਦੇ ਹੋ ਤੁਸੀਂ, ਬੱਸ ਦੇ ਉੱਪਰ ਅਸੀਂ ਚੜ੍ਹ ਗਏ ਹਾਂ, 52 ਸੀਟਾਂ ਨੇ, 52 ਸੀਟਾਂ ਫੁੱਲ ਬੱਸ ਭਰ ਗਈ ਹੈ, ਫਿਰ ਵੀ ਲੋਕੀ ਖੜ੍ਹੇ। ਦੂਜੇ ਪਾਸੇ ਅਧਿਕਾਰੀਆਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਵੀ 52 ਸੀਟਾਂ ਤੋਂ ਉੱਤੇ ਅਸੀਂ ਸਵਾਰੀਆਂ ਨਹੀਂ ਚੜਾਵਾਂਗੇ। ਗੱਲਬਾਤ ਕਰਾਂਗੇ ਵੀ ਡਰਾਈਵਰ ਉਹਨਾਂ ਕੰਡਕਟਰ ਆ। ਵੀਰ ਜੀ, ਇੱਕ ਪਾਸੇ ਤਾਂ ਰੂਲ ਕਰ ਰਹੇ ਹੋ ਵੀ 52 ਸਵਾਰੀ ਤੋਂ ਵੱਧ ਨਹੀਂ ਚੜਾਵਾਂਗੇ
52 ਸਵਾਰੀਆਂ ਹੋਊਗੀ ਤਾਂ ਹੀ ਚੱਲੂਗੀ, ਤੇ ਜਿੰਨੇ ਮਰਜ਼ੀ ਚੜੀ ਜਾਣੇ ਤਾਂ ਚੜਨ ਨੂੰ ਅਸੀਂ ਨਹੀਂ ਰੋਕ ਸਕਦੇ। ਅਸੀਂ ਤੋਰਾਂਗੇ ਗੱਡੀ ਤਾਂ ਹੀ ਜੇ ਪੂਰੀ ਸੀਟਾਂ ਹੋਵਾਂਗੀ, ਬਾਅਦ ਦੋਗੇ ਅਸੀਂ ਨਹੀਂ ਤੋਰਦੇ।
ਜਦ ਪੂਰੀ ਹੋਣ।
ਕਾਨੂੰਨ ਤਾਂ ਵੀਰੇ ਕਾਨੂੰਨ ਆ।
ਮੈਂ ਕਿਹਾ ਸਵਾਰੀ ਉੱਪਰ ਖੜੀ ਹੈ ਨਾ ਬੱਸ 'ਚ,
ਖੜੀਆਂ ਸਾਰੀ ਲਾ ਦੇਣੀ ਆਪਾਂ ਨੇ, ਇੰਨਾ ਗੱਡੀ ਉਹ ਨਹੀਂ ਤੁਰਨੀ।
ਅੱਛਾ ਉਸ ਤੋਂ ਬਾਅਦ ਗੱਡੀ ਤੋਰੋਗੇ।
ਹਾਂ, ਉਹਦੇ ਬਾਅਦ ਗੱਡੀ ਤੋਰਾਂਗੇ।
ਸੋ ਜਿਵੇਂ ਦੇਖ ਸਕਦੇ ਹੋ ਵੀਰ ਜੀ ਕਹਿੰਦੇ ਚੜਨ 'ਚ ਕੋਈ ਚੱਕਰ ਨਹੀਂ ਹੈਗਾ, ਪਰ ਜਦੋਂ ਬੱਸ ਤੋਰਾਂਗੇ ਤਾਂ ਉਸ ਤੋਂ ਬਾਅਦ ਅਸੀਂ ਨੀਚੇ ਉਤਾਰ ਦਾਂਗੇ ਸਵਾਰੀਆਂ ਨੂੰ। ਹੁਣ ਇਹ 52 ਸੀਟਾਂ ਉਹਨਾਂ ਦੇ ਫੁੱਲ ਹੋ ਗਈਆਂ ਵੀਰੇ, ਇਹ ਚਲਾਉਣ ਰਹੇ ਹੁਣ ਕੀ ਫਿਰ?
ਅੱਛਾ ਜੀ। ਆ ਫਿਰ ਕੀ, ਬੱਸਾਂ ਬਹੁਤ ਨੇ ਵੀਰੇ।
ਨਹੀਂ, ਬੱਸਾਂ ਦਾ ਬਹੁਤ ਟਾਈਮ ਵੀ ਤਾਂ ਖਰਾਬ ਹੁੰਦਾ ਨਾ ਫਿਰ।
ਚਲੋ ਇਹ ਤਾਂ ਹੋਊਗਾ ਹੀ ਹੁਣ ਜਿਹੜਾ ਹੋਣਾ।
ਅਸੀਂ ਤਾਂ
ਜਾਣਾ ਕਿੱਥੇ ਆ?
ਰਾਜਪੁਰੇ।
ਰਾਏਪੁਰਾ। ਮਾਤਾ ਜੀ, 52 ਸਵਾਰੀਆਂ ਚੜਾਈਆਂ ਇਹਨਾਂ ਨੇ, ਹੁਣ ਉਤਾਰਤੀਆਂ, ਦਿੱਕਤ ਨਹੀਂ ਆਉਂਦੀ ਜੀ?
ਹਾਂ, ਦਿੱਕਤ ਹੈ, ਹੋਰ ਕੀ ਨਹੀਂ ਹੈਗੀ।
ਸੋ ਦੇਖ ਸਕਦੇ ਹੋ ਸਵਾਰੀਆਂ ਖੜੀਆਂ ਨੇ ਬੱਸ ਦੇ ਵਿੱਚ, ਜਿੱਥੇ ਇੱਕ ਪਾਸੇ ਅਧਿਕਾਰੀਆਂ ਵੱਲੋਂ ਲਗਾਤਾਰ ਕਿਹਾ ਜਾਂਦਾ 52 ਸਵਾਰੀਆਂ ਤੋਂ ਉੱਤੇ ਅਸੀਂ ਸਵਾਰੀਆਂ ਨਹੀਂ ਚੜਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਸਵਾਰੀ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
52 ਪਲੱਸ ਆ ਖੜੀਆਂ ਨੇ ਸਵਾਰੀਆਂ, ਹੁਣ ਤਾਂ 52, 53, 54, 55 ਵਾਲੀ ਗੱਲ ਹੋਈ ਵੀ ਆ ਬੱਸ ਦੇ ਵਿੱਚ। ਜੋ 52 ਸਵਾਰੀਆਂ ਬਿਠਾਉਣ ਦਾ ਰੂਲ ਕੀਤਾ ਇਹਨਾਂ ਨੇ, ਸਵਾਰੀ ਨਹੀਂ, ਗੌਰਮੈਂਟ ਨੇ ਤਾਂ ਕਿਹਾ ਨਹੀਂ, ਅਧਿਕਾਰੀ ਨੇ ਕੀਤਾ ਜੀ।
ਇਹ ਤਾਂ ਥੋੜੇ ਗੌਰਮੈਂਟ ਦਾ ਪੁਰਾਣਾ ਹੀ ਤੁਰਿਆ ਹੋਇਆ। ਗੌਰਮੈਂਟ ਨੇ ਕੀਤਾ ਕੀਤਾ ਠੀਕ ਕੀਤਾ। ਮੁੰਡੇ ਔਖੇ ਸਵਾਰੀ ਵਾਲੇ ਚੜ੍ਹਦੇ ਔਖੇ ਹੁੰਦੇ ਨੇ ਆਪ 'ਚ, ਜੇਬਾਂ ਕੱਟੀਦੇ ਲੋਕਾਂ ਦੇ, ਗਹਿਣੇ ਲੈ ਜਾਂਦੇ ਨੇ ਜੋ ਭੀੜ 'ਚ ਵੜਦੇ ਕਿ ਸਾਰੇ ਲੋਕ, ਲੋਕਾਂ ਜੇਬਾਂ ਕੱਟੇ, ਬਹੁਤ ਨੁਕਸਾਨ ਹੁੰਦਾ ਇਹਦਾ।
ਫਿਰ ਤੁਸੀਂ ਸਹੀ ਮੰਨਦੇ ਹੋ ਇਸ ਚੀਜ਼ ਨੂੰ ਜੀ?
ਹਾਂ, ਸਹੀ ਮੰਨਦੇ ਇਸ ਤਾਂ। ਬੁੜੀਆਂ ਕਾ ਬਾਲੀਆਂ ਤੇ ਲੈਣੋਂ ਹਟ ਗਏ ਕੰਨਾਂ 'ਚੋਂ, ਜੇਵਰ ਤੇ ਲੈਣੋਂ ਹਟ ਗਏ। ਨਹੀਂ ਚੋਰ ਉਹ ਜੇਬ ਕਤਰ ਜੇਬ ਕੱਟ ਲੈਂਦੇ ਨੇ।
ਪਰ ਕਈਆਂ ਦੀ ਮਜਬੂਰੀ ਵੀ ਆਂਦੀ, ਹੁਣ ਜਿਵੇਂ ਕਿਸੇ ਨੇ ਦੂਰ ਜਾਣਾ ਹੁੰਦਾ ਸ਼ਾਮ ਦਾ,
5 ਮਿੰਟ ਦੀ ਸਰਵਿਸ, 5 ਮਿੰਟ ਦੀ ਬੱਸ ਸਰਵਿਸ ਹੈ, ਮਗਲੀ ਚੜ੍ਹ ਜਾਓ।
ਫਿਰ ਰਾਤ ਨੂੰ ਦਿੱਕਤ ਆਉਂਦੀ ਜਦੋਂ ਬੰਦ ਹੁੰਦਾ ਜੀ।
ਨਹੀਂ ਕੋਈ ਰਾਤ ਹਾਈ ਸਰਵਿਸ ਬਹੁਤ ਜ਼ਿਆਦਾ ਹੈ ਬੱਸ ਸਰਵਿਸ।
ਸਕਦੇ ਹੋ ਹੁਣ ਛੋਟੀ ਬੱਸ ਆ ਕੇ ਖੜ ਗਈ ਹੈ, ਜਿਹਨੇ Sangrur ਬਾਈਪਾਸ ਜਾਣਾ ਹੈ। ਪਟਿਆਲਾ ਤੋਂ Sangrur ਬਾਈਪਾਸ ਜਾਊਗੀ ਬੱਸ, ਜਦੋਂ ਫੁੱਲ ਹੋਊ ਕਹਿੰਦੇ ਜਿੰਨੀ ਸੀਟਾਂ ਨੇ ਉਨੀਆਂ ਸਵਾਰੀਆਂ ਬੈਠਣਗੀਆਂ। ਗੱਲਬਾਤ ਕਰਾਂਗੇ, ਜਿਹੜੀ ਸਵਾਰੀ ਰਹਿ ਜਾਣਗੀਆਂ ਜਾਂ ਫੁੱਲ ਹੋਊਗੀ, ਕਹਿੰਦੇ ਫੁੱਲ ਹੋਊਗੀ ਤਾਂ ਹੀ ਅਸੀਂ ਬੱਸ ਨਹੀਂ ਤੋਰਾਂਗੇ, ਜੇ ਖੜੀਆਂ ਹੋਣਗੀਆਂ ਸਵਾਰੀਆਂ, ਜਿਹੜੀ ਸਵਾਰੀਆਂ ਰਹਿ ਜਾਣਗੀਆਂ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ। 52 ਦੇਖ ਸਕਦੇ ਹੋ ਕਿਤੇ ਨਾ ਕਿਤੇ। ਆਇਆ ਆਇਆ ਵੀਰ ਜੀ,
ਮੈਂ ਨਹੀਂ ਕੁਝ ਕਹਿਣਾ।
ਸੋ ਬੋਲਣ ਤੋਂ ਮਨਾ ਕਰ ਦਿੱਤਾ, ਪਰ ਫੇਰ ਵੀ ਦੇਖ ਸਕਦੇ ਹੋ ਜਿੱਥੇ ਇੱਕ ਪਾਸੇ ਕਿਹਾ ਜਾਂਦਾ 52 ਜਿੰਨੀਆਂ ਸੀਟਾਂ ਸੀ ਉਨੀਆਂ ਸਵਾਰੀਆਂ ਬਿਠਾਵਾਂਗੇ, ਬੱਸ ਭਰੀ ਹੋਈ ਲੈ ਕੇ ਜਾ ਰਹੇ ਨੇ। ਸੋ ਕਿਤੇ ਨਾ ਕਿਤੇ ਰਾਹਤ ਦਿਖਾਈ ਦਿੰਦੀ ਆ, ਡਰਾਈਵਰਾਂ ਵੱਲੋਂ ਕਿਤੇ ਨਾ ਕਿਤੇ ਰੋਕਿਆ ਜਾਂਦਾ। ਸੋ ਤਸਵੀਰਾਂ ਦੇਖ ਸਕਦੇ ਹੋ, ਬੱਸ ਭਰ ਕੇ ਜਾ ਰਹੀ ਹੈ। ਆਇਆ ਆ ਜੋ ਦੀ ਕੀਤੀਆਂ ਗਈਆਂ ਨੇ ਵੀ ਸਵਾਰੀਆਂ 52 ਸਵਾਰੀਆਂ ਦੇ ਉੱਪਰ ਨਾ ਬੈਠੇ ਹੋ। ਹਲੇ ਕਾਊਂਟਰ ਤੇ ਬੱਸ ਲੱਗੀ ਵੀ ਨਹੀਂ ਹੈ, ਪਹਿਲਾਂ ਹੀ ਸਵਾਰੀਆਂ ਭੱਜ ਕੇ ਬੱਸ ਚੜ੍ਹ ਰਹੀਆਂ ਨੇ। ਦੇਖ ਸਕਦੇ ਹੋ ਕਿੱਦਾਂ ਕਾਹਲੀ ਮੱਚੀ ਹੋਈ ਹੈ ਲੋਕਾਂ ਨੂੰ, ਜੇ ਹੁਣ ਕੋਈ ਹਾਦਸਾ ਵਾਪਰ ਜੇ ਬੱਸ ਚੜ੍ਹਦੇ ਹੋਏ, ਜਿਵੇਂ ਤੁਸੀਂ ਦੇਖ ਸਕਦੇ, ਦੇਖੋ ਕਿਵੇਂ ਭੱਜ ਕੇ ਪਹਿਲਾਂ ਹੀ, ਹਲੇ ਕਾਊਂਟਰ ਤੇ ਲੱਗੀ ਵੀ ਨਹੀਂ ਬੱਸ, ਫੇਰ ਵੀ ਸਵਾਰੀਆਂ ਦੂਰੋਂ ਚੜ੍ਹ ਕੇ ਭੱਜ ਕੇ ਬੱਸ 'ਚ ਬੈਠ ਰਹੀਆਂ ਨੇ। ਬੱਸ ਦੀ ਵੇਟ ਕਰ ਰਹੇ ਹੋ?
ਹਾਂਜੀ ਵੀਰੇ, ਬਹੁਤ ਬੁਰਾ ਹਾਲ ਆ ਵੀਰੇ।
ਦਿੱਕਤ ਕਾਫੀ ਆ ਰਹੀ ਜਦੀ 52 ਸੀਟਾਂ ਕੀਤੀਆਂ ਨੇ ਵੀ ਨਹੀਂ ਚੜਾਉਣੀਆਂ, ਕਾਫੀ ਦਿੱਕਤ ਆਉਂਦੀ ਹੈ।
ਬਾਹਲਾ ਬੁਰਾ, ਬਾਹਲਾ ਬੁਰਾ। ਹਾਂਜੀ ਹਾਂ, ਸਹੀ ਗੱਲ ਆ। ਬਹੁਤ।
ਸੋ ਕੀ ਮੰਗ ਕਰਦੇ ਹੋ ਵੀਰੇ?
ਅਸੀਂ ਕਹਿੰਦੇ ਵੀ ਜਾਂ ਤਾਂ ਕੋਈ ਹੱਲ ਕਰਨ ਨਾ ਸਹੂਲਤਾਂ, ਬੱਸ ਵਧਾ ਦੇਣ ਜਾਂ ਚੜ੍ਹਾਉਂਦੇ ਨਹੀਂ ਹੈਗੇ, ਜਿਵੇਂ ਬੱਸ ਵੀ ਸੀਟਾਂ ਭਰ ਗਈ, ਉਦੋਂ ਬਾਅਦ ਕੰਮ ਖਤਮ ਕਰ ਦਿੰਦੇ, ਨੀਚੇ ਉਤਾਰ ਦਿੰਦੇ ਨੇ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਖੜੇ ਵੀਰੇ ਅੱਡੇ ਤੇ?
ਸਾਨੂੰ ਵੀਰੇ ਘੱਟੋ ਘੱਟ ਅੱਧਾ ਘੰਟਾ ਪੌਣਾ ਹੋ ਗਿਆ।
ਅੱਧਾ ਪੌਣਾ ਘੰਟਾ ਹੋ ਗਿਆ।
ਹੂੰ।
ਪਹਿਲਾਂ ਬੱਸ ਮਿਲ ਜਾਂਦੀ ਸੀ ਆਰਾਮ ਨਾਲ ਜਦੋਂ?
ਪਹਿਲਾਂ ਹਾਂ ਠੀਕ ਮਿਲਦੀ, ਕਿਉਂਕਿ ਚੜ੍ਹ ਜਾਂਦੇ ਸੀ ਨਾ, ਬੱਸਾਂ ਭਰ ਜਾਂਦੀਆਂ ਸੀ ਤਾਂ ਵੀ ਅਸੀਂ ਖੜ੍ਹ ਕੇ ਜਾ ਜਾਂਦੇ ਸੀ, ਪਰ ਹੁਣ ਬਹੁਤ ਔਖਾ ਹੋ ਰਿਹਾ। ਹਾਂਜੀ ਹਾਂ।
ਮਾਤਾ ਨੇ ਪੁੱਛਣਾ, ਮਾਤਾ ਬੱਸ ਨਹੀਂ ਮਿਲ ਰਹੀ ਜੀ?
ਰੋਣਾ ਨਹੀਂ ਬੇਟਾ, ਰੋਣਾ ਨਹੀਂ, ਰੋਣਾ ਨਹੀਂ। ਨਹੀਂ ਜੀ, ਮਿਲੀ ਨਹੀਂ ਬੱਸ।
ਕਿੰਨਾ ਸਮਾਂ ਹੋ ਗਿਆ ਬੱਸ ਖੜੇ ਨੂੰ ਜੀ?
15-20 ਮਿੰਟ ਤਾਂ ਹੋ ਹੀ ਗਏ ਜੀ ਸਾਨੂੰ।
ਅੱਛਾ ਜੀ,
ਹਾਂਜੀ, ਇੱਕ ਬੱਸ ਸੀਗੀ, ਉਹਦਾ ਤੇਲ ਲੀਕ ਕਰਦਾ ਸੀਗਾ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਕਿਹਾ ਕਿ 5200 ਸੀਟਾਂ ਹੋਣਗੀਆਂ, ਅਸੀਂ ਉਨੀ ਹੀ ਸਵਾਰੀਆਂ ਚੜਾਵਾਂਗੇ।
ਅਸੀਂ ਜਿਹੜੀ ਬੱਸ ਦੇ ਵਿੱਚ ਆਏ ਹਾਂ ਪਹਿਲਾਂ, ਸਿਰਫ 48 ਸੀ ਟੋਟਲ।
ਠੀਕ ਹੈ ਜੀ।
ਹਾਂਜੀ, ਦੇਖੀਆਂ ਨੇ ਅਸੀਂ, 48 ਸੀਗੀਆਂ ਉਹਦੇ ਵਿੱਚ।
ਫਿਰ ਹੁਣ ਕਿਉਂ ਨਹੀਂ ਚੜੇ ਜੀ? ਹੁਣ ਤਾਂ ਬੱਸਾਂ ਲੰਘ ਰਹੀਆਂ ਨੇ ਜੀ।
ਹੁਣ ਉਹ ਕਹਿੰਦੇ ਸੀਟਾਂ ਨਹੀਂ ਹੈਗੀਆਂ।
ਸੀਟਾਂ ਪੂਰੀਆਂ।
ਚੜ੍ਹ ਕੇ ਉਤਰੇ ਹਾਂ ਅਸੀਂ।
ਅੱਛਾ ਜੀ।
ਹਾਂਜੀ।
ਸੋ ਕਾਫੀ ਦਿੱਕਤ ਆ ਰਹੀ ਹੈ ਜੀ।
ਹਾਂਜੀ।
ਸੋ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਜੀ?
ਸਰਕਾਰ ਨੂੰ ਕੁਝ ਨਹੀਂ ਕਰ ਰਹੀ, ਸਰਕਾਰ ਕਿਸੇ ਦੀ ਨਹੀਂ ਸੁਣ ਰਹੀ, ਕੁਛ ਮਰਜ਼ੀ ਕਹਿ ਦਿਓ।
ਬਾਈ ਜੀ ਨੇ ਬੱਸ ਦੇ ਡਰਾਈਵਰ ਨੇ, ਗੱਲਬਾਤ ਕਰਾਂਗੇ ਬਾਈ ਜੀ ਨਾਲ, ਕਿਉਂਕਿ ਜਿਹਨਾਂ ਨਾਲ ਗੱਲਬਾਤ ਕਰਦੇ ਆ, ਕਹਿੰਦੇ ਕੁਝ ਨੇ, ਫਿਰ ਬੱਸਾਂ ਲੈ ਕੇ ਲੰਘਦੇ ਨੇ, ਗੱਲਬਾਤ ਪੂਰੀ ਨਹੀਂ ਹੁੰਦੀ। ਵੀਰ ਜੀ, ਕਿਹੜਾ ਰੂਟ ਆਪਣਾ ਜੀ?
ਮੇਰਾ ਜੀ ਮਲੇਰਕੋਟਲੇ ਜਮਨਾ ਨਗਰ, ਜਮਨਾ ਨਗਰ ਤੋਂ ਲਾ ਕੇ ਇੱਕ ਹੁਣ ਚੀਕੇ ਦਾ। ਹਾਂਜੀ।
ਸੋ ਵੀਰ ਜੀ, ਜਿਵੇਂ ਕਿਹਾ ਹੈ ਵੀ 52 ਸਵਾਰੀਆਂ ਦੇ ਉੱਤੇ ਆਪਾਂ ਸਵਾਰੀਆਂ ਚੜਾਉਣੀ ਨਹੀਂ ਹੈਗੀਆਂ, ਕੁਝ ਕੁ ਤਾਂ ਰੂਲ ਮੰਨਦੇ ਨੇ, ਜਿਵੇਂ ਵੇਖਿਆ ਵੀਰਾ ਬੱਸ ਭਜਾ ਕੇ ਲੈ ਗਿਆ ਭਰ ਕੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ, ਜਿਹੜੇ ਨਹੀਂ ਉਹਨਾਂ ਨੂੰ ਹੁਣ ਕੀ ਕਹਿ ਸਕਦੇ ਆ। ਜੇ ਕੋਈ ਗੱਲਬਾਤ ਹੁੰਦੀ ਉਹ ਆਪ ਜ਼ਿੰਮੇਵਾਰ ਨੇ ਡਰਾਈਵਰ ਕੰਡਕਟਰ। ਕੋਈ ਵੀ ਗੱਲਬਾਤ ਹੁੰਦੀ, ਹੁਣ 52 ਸਵਾਰੀਆਂ ਕੀਤੀਆਂ ਨੇ, ਇਹਦੇ 'ਚ ਹੁਣ ਕਸੂਰ ਕਿਹਦਾ? ਸਰਕਾਰ ਦਾ। ਡਰਾਈਵਰ ਕੰਡਕਟਰ ਦਾ ਇਹ 'ਚ ਕੀ ਕਸੂਰ ਹੈ? ਜਿੰਨੀ ਪਾਸਿੰਗ ਹੈ ਗੱਡੀ ਦੀ, ਜਿੰਨਾ ਇਹ ਚੱਕ ਸਕਦੀ ਹੈ, ਮਤਲਬ ਕਿ ਜਿਵੇਂ ਆਪਾਂ ਟਰੱਕ ਲਾ ਲਓ, ਉਹਨਾਂ ਦੀ ਵੀ ਹੁੰਦੀ ਹੈ ਲਿਮਿਟ ਹੁੰਦੀ ਹੈ, ਇਹਦੀ ਵੀ 52 ਤੱਕ ਲਿਮਿਟ ਹੈ, ਠੀਕ ਹੈ। 52 ਤੋਂ ਉੱਪਰ ਜੇ ਕੋਈ ਗੱਲਬਾਤ ਹੁੰਦੀ ਹੈ, ਮੰਨ ਲਓ ਇਹ ਗੱਡੀ ਜਦੋਂ ਭਰ ਜਾਂਦੀ ਹੈ, ਲੋਡ ਤਾਂ ਵਧ ਹੀ ਜਾਂਦਾ, ਕੋਈ ਬ੍ਰੇਕ ਨਾ ਲੱਗੇ, ਕੁਛ ਕੋਈ ਹਾਦਸਾ ਹੋ ਜਾਵੇ, ਠੀਕ ਹੈ, ਉਹਦਾ ਕੌਣ ਜ਼ਿੰਮੇਵਾਰ ਹੈ? ਕੱਲ੍ਹ ਨੂੰ ਮੰਨ ਲਓ ਮਾਮਲਾ ਕੋਰਟ 'ਚ ਜਾਂਦਾ, ਰੱਬ ਨਾ ਕਰੇ ਕੋਈ ਇੱਦਾਂ ਦੀ ਗੱਲਬਾਤ ਹੋਵੇ, ਕੋਰਟ 'ਚ ਜਾਂਦਾ, ਉੱਥੇ ਜੱਜ ਸਾਹਿਬ ਪੁੱਛਣਗੇ ਕਿੰਨੀ ਪਾਸ ਹੈ 52 ਸੀਟਰ ਦੀ ਅਤੇ ਕਿੰਨੀਆਂ ਸਵਾਰੀਆਂ ਸੀ, ਉੱਥੇ ਕੀ ਜਵਾਬ ਦੇਵਾਂਗੇ ਵੀ 100 ਸਵਾਰੀ ਸੀ ਜੀ, 80 ਸਵਾਰੀ ਸੀ। ਉਹਦੇ 'ਚ ਕੌਣ ਜ਼ਿੰਮੇਵਾਰ ਕੌਣ ਹੋਇਆ? ਡਰਾਈਵਰ, ਵੀ ਤੂੰ ਕਿਉਂ ਚੜ੍ਹਾਈਆਂ ਜਦ ਪਾਸਿੰਗ 52 ਦੀ ਹੈ, ਤੂੰ ਚੜ੍ਹਾਈਆਂ ਕਿਉਂ? ਉੱਥੇ ਕੌਣ ਹੁਣ ਸਰਕਾਰ ਜਾ ਕੇ ਜਵਾਬ ਦੇਗੀ ਡਰਾਈਵਰ ਦੇ ਕਿ ਜਾ ਕੇ ਸਵਾਰੀਆਂ ਜਵਾਬ ਦੇਣਗੀਆਂ?
ਸੋ ਵੀਰ ਜੀ, ਦੂਜੇ ਪਾਸੇ ਆਪਾਂ ਗੱਲ ਕਰੀਏ ਤਾਂ ਜਿਵੇਂ ਤੁਸੀਂ 52 ਸਵਾਰੀ ਤੋਂ ਆਪਾਂ ਸਵਾਰੀ ਚੜਾਉਂਦੇ ਨਹੀਂ, ਪ੍ਰਾਈਵੇਟ ਵਾਲੇ ਚੜਾ ਲੈਂਦੇ ਨੇ, ਉਹਨਾਂ ਨੂੰ ਐ ਨਹੀਂ ਵੀ ਤੁਹਾਨੂੰ ਲੱਗਦਾ ਵੀ ਜਿਹੜਾ ਮੁਨਾਫਾ PRTC ਹੋਣਾ ਚਾਹੀਦਾ ਉਹ ਦੂਜੇ ਲੈ ਕੇ ਜਾ ਰਹੇ ਨੇ ਜੀ?
ਉਹ ਤਾਂ ਹੈ ਹੀ ਹੈ ਜੀ, ਫਰਕ ਤਾਂ ਪੈਂਦਾ ਹੈ, ਮੁਨਾਫਾ ਤਾਂ ਉਹਨਾਂ ਨੂੰ ਹੋ ਹੀ ਰਿਹਾ, ਪਰ ਹੁਣ ਜੇ ਉਹ ਵੱਧ ਸਵਾਰੀਆਂ ਲਈ ਜਾਂਦੇ ਨੇ, ਉਹਦੇ 'ਚ ਸਰਕਾਰ ਦੇਖੇ, ਜਿਹੜਾ ਆਪਣਾ ਪ੍ਰਸ਼ਾਸਨ ਹੈ ਉਹ ਦੇਖੇ, ਉਹਨਾਂ ਨੂੰ ਉਹ ਦੇਖੇ। ਤੇ ਹੁਣ ਮੰਨ ਲਓ ਨਵਾਂ ਕਾਨੂੰਨ ਪਾਸ ਕੀਤਾ ਮੋਦੀ ਸਰਕਾਰ ਨੇ, 7 ਲੱਖ ਰੁਪਈਆ ਤੇ ਜੁਰਮਾਨਾ, 10 ਸਾਲ ਦੀ ਕੈਦ, ਇਹ ਉਹਦੇ ਕਰਕੇ ਵੀ ਹੈ। ਕੁਛ ਕੋਈ ਗੱਲਬਾਤ ਹੁੰਦੀ ਹੈ, ਹੁਣ ਡਰਾਈਵਰ ਵਿਚਾਰਾ 7 ਲੱਖ ਕਿੱਥੋਂ ਦੇ ਦੂਗਾ? ਹੈਂ, 10 ਸਾਲ ਦੀ ਸਜ਼ਾ। ਐਕਸੀਡੈਂਟ ਤਾਂ ਚਲੋ ਰੱਬ ਨਾ ਕਰੇ ਕੋਈ ਇੱਦਾਂ ਦਾ ਕਿ ਨਾ ਹੋਵੇ, ਰੋਜ਼ ਕੋਈ ਨਾ ਕੋਈ ਹਾਦਸਾ ਹੋ ਹੀ ਜਾਂਦਾ। ਹੁਣ ਉਹਨਾਂ ਨੇ ਕਿਹਾ ਵੀ 10 ਸਾਲ ਦੀ ਸਜ਼ਾ ਹੋਊਗੀ ਅਗਰ ਡਰਾਈਵਰ ਉੱਥੋਂ ਭੱਜਦਾ ਜਾਂ ਕੁਛ। ਹੁਣ ਤੁਸੀਂ ਇਹ ਦੇਖ ਲਓ ਵੀ ਜਨਤਾ ਉੱਥੇ ਕੁੱਟ-ਕੁੱਟ ਮਾਰ ਦਿੰਦੀ ਹੈ ਬੰਦੇ ਨੂੰ। ਆਪਾਂ ਪਿੱਛੇ ਬਹੁਤ ਕੁਛ ਦੇਖਿਆ ਹੀ ਹੈ। ਜੇ ਉੱਥੇ ਕੋਈ ਗੱਲਬਾਤ ਹੋ ਜੇ, ਡਰਾਈਵਰ ਵਿਚਾਰਾ ਆਸੇ-ਪਾਸੇ ਹੀ ਹੋਊਗਾ ਨਹੀਂ, ਜਨਤਾ ਨੂੰ ਕੀ ਪਤਾ ਕਿਹਦਾ ਕਸੂਰ ਹੈ ਕਿਹਦਾ ਨਹੀਂ। ਉਹਨਾਂ ਨੇ ਫੱਟ ਆ ਕੇ ਵੱਡੀ ਚੀਜ਼ ਦਾ ਕਸੂਰ ਕੱਢਣਾ, ਅਗਲੇ ਆਉਣ ਸਾਰ ਟਾਕੀ ਜੱਤ ਪਾ ਕੇ ਗਲ ਪੈ ਜਾਂਦੇ ਨੇ। ਉੱਥੇ ਡਰਾਈਵਰ ਨੂੰ ਕੋਈ ਨਫਾ ਨੁਕਸਾਨ ਹੋ ਜਾਵੇ, ਉਹਦਾ ਕੌਣ ਜ਼ਿੰਮੇਵਾਰ ਹੈ?
ਇਹ ਵੀ ਤਾਂ ਸਾਡੀ ਮੰਗ ਹੈ ਵੀ ਜਿਹੜਾ ਕਾਨੂੰਨ ਹੈ ਇਹਨਾਂ ਨੇ ਪਾਸ ਕੀਤਾ, ਉਹ ਨਹੀਂ ਹੋਣਾ ਚਾਹੀਦਾ, ਉਹਨੂੰ ਰੱਦ ਕਰਨ, ਠੀਕ ਹੈ। ਜਿਹੜੀ ਆ 52 ਸਵਾਰੀਆਂ ਵਾਲਾ ਇਹ ਚੱਲੂਗਾ, ਕਿਉਂਕਿ ਕਾਨੂੰਨ ਤਾਂ ਕਾਨੂੰਨ ਹੈ। ਦੇਖੋ ਜੀ, ਹੁਣ ਸਵਾਰੀਆਂ ਵਿਚਾਰੀਆਂ ਨੂੰ ਕੀ ਪਤਾ, ਇਹ ਤਾਂ ਹੁਣ ਸਰਕਾਰ ਨੂੰ ਸੋਚਣਾ ਚਾਹੀਦਾ। ਬੱਸਾਂ ਬਹੁਤ ਘੱਟ ਨੇ, ਬੱਸਾਂ ਪਾਉਣੀਆਂ ਚਾਹੀਦੀਆਂ ਨੇ, ਠੀਕ ਹੈ ਕਿ ਨਹੀਂ? ਇਹਦੇ 'ਚ ਹੁਣ ਡਰਾਈਵਰ ਦਾ ਤਾਂ ਕੋਈ ਕਸੂਰ ਨਹੀਂ, ਨਾ ਕਨੈਕਟਰ ਦਾ ਕਸੂਰ ਹੈ। ਜਿੰਨੀ ਪਾਸਿੰਗ ਅਸੀਂ ਤਾਂ ਉਨੀ ਓ ਲਿਆਣੀ ਹੈ। ਜਾਂ ਤੇ ਦੱਸੋ ਵੀ ਅਸੀਂ ਵੀ ਕੁਛ ਜਾਣ ਬੁੱਝ ਕੇ ਕਰ ਰਹੇ ਹਾਂ, ਜਾਂ ਤਾਂ ਵੀ ਕੋਈ ਇੱਦਾਂ ਦੀ ਗੱਲ ਹੈ, ਤੁਸੀਂ ਦੱਸੋ ਜੇ ਸਾਡਾ ਕਸੂਰ ਹੈ। ਹੁਣ ਜੇ ਉਹ ਕਾਨੂੰਨ ਹੈ, ਅਸੀਂ ਤਾਂ ਉਸ ਹਿਸਾਬ ਨਾਲ ਚੱਲਣਾ। ਜਿਹੜਾ ਹੁਣ ਇਹ ਕਾਨੂੰਨ ਤੋਂ ਲਹਿਦਾ ਚੱਲਦਾ, ਤੁਸੀਂ ਜਿਵੇਂ ਕਹਿ ਰਹੇ ਹੋ ਭਰ ਕੇ ਜਾ ਰਿਹਾ, ਉਹ ਤਾਂ ਖੁਦ ਜ਼ਿੰਮੇਵਾਰ ਆ ਉਹ।
ਸੋ ਜਿਵੇਂ ਵੀਰ ਨੇ ਦੱਸਿਆ ਹੀ ਹੈ ਵੀ ਬੱਸਾਂ ਵਧਾਓ ਤਾਂ ਜੋ ਸਾਡੇ ਤੇ ਕੋਈ ਐਕਸ਼ਨ ਆ ਸਕੇ। ਸੋ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖੋ, ਬੱਸ ਸਟੈਂਡ ਦੇ ਉੱਤੇ ਅਸੀਂ ਖੜੇ ਹਾਂ।
ਬੱਸ ਆਉਂਦੀ ਹੈ, ਪੂਰੀਆਂ ਪੂਰੀਆਂ ਸਵਾਰੀਆਂ ਪਾ ਕੇ ਲੈ ਜਾਂਦੇ ਨੇ, ਹੋਰ ਕੀ ਕਰੀਏ।
ਸੋ ਕਾਫੀ ਪਰੇਸ਼ਾਨੀ ਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਜੀ। ਸੋ ਪਹਿਲਾਂ ਬੱਸ ਮਿਲ ਜਾਂਦੀ ਸੀ ਜੀ?
ਹਾਂ। ਪਹਿਲਾਂ ਮਿਲ ਜਾਈ ਜਦੋਂ।
ਇਹ ਕਹਿੰਦੇ ਕਿ ਕਾਨੂੰਨ ਆ ਵੀ 52 ਸਵਾਰੀਆਂ ਦੇ ਉੱਪਰ ਸਵਾਰੀਆਂ ਚੜਾਉਣੀਆਂ ਆਪਾਂ ਜੀ, ਫਿਰ ਤੁਸੀਂ ਕਿਵੇਂ ਦੇਖਦੇ ਹੋ ਜੀ ਹੁਣ?
ਹੂੰ ਹੂੰ ਸਵਾਰੀਆਂ ਉਹ ਤਾਂ ਹੁਣ ਵੇਖੋ ਜੀ, ਜੇ ਤਾਂ ਬੱਸਾਂ ਆਈ ਜਾਣ ਵਾਧੂ ਫਿਰ ਤਾਂ ਕੋਈ ਚੱਕਰ ਨਹੀਂ, ਚੱਲ 52 ਪਾ ਕੇ ਲੈ ਜਾਣ। ਜਦੋਂ ਹੁਣ ਇੱਥੇ ਹੀ ਦੋ ਦੋ ਘੰਟੇ ਖੜੇ ਰਹਾਂਗੇ, ਦੋ ਤਾਂ ਕੀ ਫਾਇਦਾ ਹੈ ਨਾ।
ਸੋ ਵੀਰੇ, ਕਦੋਂ ਦੇ ਖੜੇ ਤੁਸੀਂ ਇੱਥੇ?
ਕਾਫੀ ਟਾਈਮ ਹੋ ਗਿਆ ਯਾਰ, ਘੰਟਾ ਹੋ ਗਿਆ ਖੜ੍ਹਿਆਂ ਨੂੰ ਉਰੇ ਯਾਰ।
ਸੋ ਬੱਸ ਮਿਲੀ ਨਹੀਂ?
ਨਾ ਯਾਰ, ਬਹੁਤ ਮੁਸ਼ਕਿਲ ਨਾਲ ਮਿਲਦੀ ਹੈ ਬੱਸ ਤਾਂ ਯਾਰ।
ਕੀ ਦਿੱਕਤ ਕੀ ਆ ਰਹੀ ਹੈ ਜੀ?
ਦਿੱਕਤ ਇਹੀ ਆ, 52 ਸਵਾਰੀਆਂ ਤੋਂ ਵੱਧ ਬਿਠਾਉਂਦੇ ਨਹੀਂ ਹੈਗੇ। ਜੇ ਇੱਕ ਬੰਦਾ ਚੜ੍ਹ ਜੇ ਫਿਰ ਰੋਕ ਦਿੰਦੇ ਨੇ, ਖੜ੍ਹਾ ਦਿੰਦੇ ਨੇ, ਘੰਟਾ ਘੰਟਾ ਖੜ੍ਹੇ ਰਹਿੰਦੇ ਆ ਯਾਰ। ਜਦ ਤੱਕ ਇੱਕ ਬੰਦਾ ਨਹੀਂ ਉਤਰਦਾ ਉਸ 'ਚੋਂ ਸਵਾਰੀ 'ਚੋਂ, ਬੱਸ 'ਚੋਂ, ਫਿਰ ਚਲਾਉਂਦੇ ਨੇ ਜੇ ਬੱਸ 'ਚੋਂ ਬੰਦਾ ਉਤਰੇ ਯਾਰ। ਬਹੁਤ ਦਿੱਕਤ ਆ ਰਹੀ ਹੈ।
ਸੋ ਪਹਿਲਾਂ ਤਾਂ ਨਹੀਂ ਦਿੱਕਤ ਆਉਂਦੀ ਸੀਗੀ ਜੀ?
ਨਾ ਨਾ, ਪਹਿਲਾਂ ਕੋਈ ਦਿੱਕਤ ਨਹੀਂ ਸੀ।
ਵੀਰੇ, ਇਹ ਕਹਿੰਦੇ 52 ਹੀ ਰੂਲ ਹੈ, 52 ਤੋਂ ਵੱਧ ਨਹੀਂ ਆਪਾਂ ਬਿਠਾ ਸਕਦੇ।
ਹਾਂਜੀ ਹਾਂ।
ਤੇ ਤੁਸੀਂ ਕਿਵੇਂ ਦੇਖਦੇ ਰੂਲ ਨੂੰ? ਕਹਿੰਦੇ ਕਾਨੂੰਨ ਹੈ ਜੀ ਇਹ, ਕਾਨੂੰਨ ਦੇ ਹਿਸਾਬ ਨਾਲ 52 ਹੀ ਬੈਠਣਗੇ।
ਹੈਂ ਜੀ। ਫਿਰ ਇਹ ਕਾਨੂੰਨ ਆ, ਕੀ ਕਰ ਸਕਦੇ ਆ, ਔਖਾ ਤਾਂ ਹੈ ਹੀ ਹੈ ਯਾਰ ਸਾਰਿਆਂ ਨੂੰ। ਸਰਕਾਰ ਦੀ ਵੀ ਮੰਨਣੀ ਪਊਗੀ ਹੁਣ, ਕਿਸੇ ਰੂਲ ਕਰਕੇ ਬਣਾਈ ਹੋਣੀ ਉਹਨਾਂ ਨੇ ਵੀ।
ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਆਪਾਂ ਵੀਰੇ ਚੰਡੀਗੜ੍ਹੋਂ ਹੁਣ।
ਵੀਰੇ, ਕਿੱਥੋਂ ਆਏ ਜੀ? ਚੰਡੀਗੜ੍ਹ ਤੋਂ ਆਏ ਹੋ।
ਹਾਂਜੀ, ਜਾਣਾ।
ਸੋ ਬੱਸ ਨਹੀਂ ਮਿਲੀ?
ਬੱਸ ਦੀ ਵੇਟ ਕਰ ਰਹੇ ਹਾਂ ਵੀਰੇ। ਸਰਕਾਰ ਨੇ ਸਕੀਮ ਜਿਵੇਂ ਲਾਗੂ ਕੀਤੀ ਹੈ, ਅਸੀਂ ਮੰਨਦੇ ਹਾਂ ਵੀ ਇਹ ਸਹੀ ਹੈ, ਪਰ ਉਹ ਰੂਲ ਕੀਤਾ ਹੈ ਜਿਹਨੇ ਕਿਹਨਾਂ ਦਾ, ਕਨੈਕਟਰਾਂ ਦਾ, ਫਿਰ ਇਹ ਤਾਂ ਪ੍ਰੋਬਲਮ ਹੋ ਗਈ ਆਮ ਪਬਲਿਕ ਨੂੰ।
ਨਹੀਂ, ਸਰਕਾਰ ਨੇ ਲਾਗੂ ਕੀਤੀ, ਇਹਨਾਂ ਦਾ ਰੂਲ ਆਪਾਂ, ਇਹ ਕਨੈਕਟਰ ਦਾ ਡਰਾਈਵਰਾਂ ਦਾ ਰੂਲ ਆਪਸ 'ਚ।
ਜਿਵੇਂ ਤੁਸੀਂ ਦੇਖ ਰਹੇ ਹੋ ਕਿ ਕਿੰਨੀਆਂ ਸਵਾਰੀਆਂ ਖੜ੍ਹੀਆਂ ਨੇ, ਤਾਂ ਅਸੀਂ ਗੁਜ਼ਾਰਿਸ਼ ਕਰਾਂਗੇ ਜਾਂ ਇਹਨਾਂ ਨੇ ਕੀਤਾ ਜਾਂ ਸਰਕਾਰ ਨੇ ਕੀਤਾ, ਤਾਂ ਬੱਸਾਂ ਲਗਾਈ ਜਾਵੇ ਹੋਰ ਵੀ ਸਵਾਰੀਆਂ। ਜਿਵੇਂ ਸਾਨੂੰ ਅੱਧਾ ਘੰਟਾ ਹੋ ਗਿਆ ਸਰ ਖੜ੍ਹਿਆਂ ਨੂੰ ਇੱਥੇ।
ਸੋ ਕਿੰਨਾ ਸਮਾਂ ਹੋ ਗਿਆ ਖੜੇ ਨੇ ਤੁਹਾਨੂੰ ਜੀ? ਬੱਸ ਚ ਮਿਲੀ ਨਹੀਂ ਬੱਸ?
ਨਹੀਂ, ਬੱਸ ਨਹੀਂ ਮਿਲ ਰਹੀ ਹੈਗੀ ਸਰ ਕੋਈ। ਤਾਂ ਸਾਡੀ ਗੁਜ਼ਾਰਿਸ਼ ਹੈ ਜੀ GM ਸਾਹਿਬ ਨੂੰ ਅਤੇ ਸਾਰਿਆਂ ਨੂੰ ਵੀ ਬੱਸਾਂ ਹੋਰ ਵਧਾਈ ਜਾਣ ਜੇ ਇਹ ਸਕੀਮ ਲਾਗੂ ਕਰਨੀ ਹੈ। ਵੈਸੇ ਸਕੀਮ ਵਧੀਆ ਹੈ ਆਪਣੀ ਭੈਣਾਂ ਲਈ ਅਤੇ ਜਾਂ ਪਰਿਵਾਰਿਕ ਲੋਕ ਆਉਂਦੇ ਨੇ, ਜਿਵੇਂ ਆਪਣੇ ਖੜ੍ਹ ਕੇ ਜਾਂਦੇ ਨੇ, ਛੇੜਖਾਨੀ ਤੋਂ ਇਸ 'ਤੇ ਕੇਸ ਤੋਂ ਬਚਾਉਣ ਵਾਸਤੇ ਕੀਤੀ ਹੈ, ਤਾਂ ਵੈਸੇ ਤਾਂ ਸਹੀ ਹੈ, ਪਰ ਲੇਕਿਨ ਅਸੀਂ ਚਾਹੁੰਦੇ ਹਾਂ ਵੀ ਬੱਸਾਂ ਹੋਰ ਵਧਾਈਆਂ ਜਾਣ ਇਸ 'ਤੇ, ਜੇ ਸਕੀਮ ਸਹੀ ਲਾਗੂ ਕਰਨੀ ਹੈ।
ਤੁਸੀਂ ਦੇਖ ਸਕਦੇ ਹੋ ਬੱਸ ਖੜੀ ਹੈ ਕਾਊਂਟਰ ਦੇ ਉੱਤੇ ਆ ਕੇ, ਤਾਂ ਉਸ ਤੋਂ ਪਹਿਲਾਂ ਹੀ ਲੋਕਾਂ ਦੇ ਵਿੱਚ ਭੱਜ ਦੌੜ ਮਾਰਦੇ ਆ ਚੜ੍ਹਨ ਵਾਸਤੇ। ਸੋ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। 52 ਸੀਟਾਂ ਹੋਣਗੀਆਂ ਤਾਂ ਹੀ ਕਹਿੰਦੇ ਅਸੀਂ 19 ਹੀ ਸਵਾਰੀਆਂ ਬਿਠਾਵਾਂਗੇ, ਜੇ ਕੋਈ ਵੱਧ ਸਵਾਰੀ ਹੁੰਦੀ ਹੈ ਤਾਂ ਬੱਸਾਂ ਤੋਂ ਉਤਾਰ ਦਿੱਤਾ ਜਾਂਦਾ। ਸੋ ਸਵਾਰੀ ਨੂੰ ਬੜੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਠੰਡ ਦਾ ਮੌਸਮ ਹੈ, ਲੋਕਾਂ ਨੇ ਦੂਰ ਦਰਾਡੇ ਜਾਣਾ ਹੁੰਦਾ।
ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਤੇ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਕੁਝ ਥੋੜਾ ਬਹੁਤਾ ਐਡਜਸਟਮੈਂਟ ਕਰਨੀ ਚਾਹੀਦੀ ਹੈ। ਦੋ ਚਾਰ ਸਵਾਰੀਆਂ ਨਾਲ ਫਰਕ ਨਹੀਂ ਪੈਂਦਾ ਹੁੰਦਾ। ਜੇ 52 ਸੀਟ ਸਵਾਰੀ ਤਾਂ 52 ਹੀ ਬੈਠਣਗੀਆਂ ਸਵਾਰੀਆਂ, ਫਿਰ ਵੀ ਕਿਤੇ ਮਜਬੂਰੀ ਸਮਝਣੀ ਚਾਹੀਦੀ ਹੈ ਕਿਸੇ ਦੀ। ਸੋ ਜਿਵੇਂ ਤੁਸੀਂ ਦੇਖਿਆ ਹੀ ਆ, ਅਸੀਂ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਹੈ, ਡਰਾਈਵਰਾਂ ਨਾਲ ਵੀ ਗੱਲਬਾਤ ਕੀਤੀ ਹੈ, ਜੋ ਸਵਾਰੀਆਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਹਰੇਕ ਦਾ ਆਪਣਾ ਆਪਣਾ ਪੱਖ ਹੈ। ਕੋਈ ਕਹਿੰਦੇ ਨੇ ਚੰਗਾ ਹੈ, ਕੋਈ ਕਹਿੰਦੇ ਮਾੜਾ ਹੈ। ਡਰਾਈਵਰਾਂ ਦੀ ਆਪਣੀ ਸਮੱਸਿਆ ਨੇ ਵੀ ਵੱਧ ਬੱਸਾਂ ਹੋਣ ਤਾਂ ਜਾਓ, ਜੋ ਰੂਲ ਹੈ ਉਹਦੇ ਰੂਲ ਮੁਤਾਬਕ ਹੋਣਾ ਚਾਹੀਦਾ, ਪਰ ਸਵਾਰੀਆਂ ਦੀ ਵੀ ਦਿੱਕਤਾਂ ਨੇ। ਕਹਿੰਦੇ ਸਾਨੂੰ ਅੱਧਾ ਅੱਧਾ ਘੰਟਾ ਹੋ ਜਾਂਦਾ, 52 ਸਵਾਰੀਆਂ ਦੇ ਉੱਤੇ ਬੱਸਾਂ ਬੰਦੇ ਨਹੀਂ ਚੜਾਉਂਦੇ, ਬੱਸਾਂ ਦੇ ਵਿੱਚ ਨਹੀਂ ਬਿਠਾਇਆ ਜਾਂਦਾ, ਜਿਹਦੇ ਚੱਲਦੇ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਵੀ ਦੇਖਣਾ ਹੋਵੇਗਾ ਹੁਣ ਸਰਕਾਰ ਬੱਸਾਂ ਪਾਉਂਦੀ ਹੈ ਜਾਂ ਨਹੀਂ ਪਾਉਂਦੀ, ਕਾਫੀ ਸਵਾਲ ਨੇ। ਪਰ ਇਹਨਾਂ ਜੋ ਸਵਾਰੀਆਂ ਖੜੀਆਂ ਨੇ ਅੱਡੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਮੁਸ਼ਕਲਾਂ ਦਾ ਹੱਲ ਹੋਣਾ ਚਾਹੀਦਾ ਵੀ ਇਹਨਾਂ ਨੂੰ ਟਾਈਮ ਸਿਰ ਬੱਸ ਮਿਲੇ ਤਾਂ ਜੋ ਆਪਣੇ ਰਾਹ 'ਤੇ ਇਹ ਪਹੁੰਚ ਸਕਣ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।